ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali। ਅੱਜ ਪੰਥਕ ਹਲਕਿਆਂ ਨਾਲ ਸੰਬੰਧਿਤ ਦੋ ਅਜਿਹੀਆਂ ਖਬਰਾਂ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਜਿਹੜੀਆਂ ਇਸ ਵੇਲੇ ਸਭ ਤੋਂ ਵੱਧ ਚਰਚਾ 'ਚ ਨੇ। ਪਹਿਲੀ ਖਬਰ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਬਾਰੇ ਹੈ, ਜਿਹੜੇ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਉਹਨਾਂ ਦੇ ਖਿਲਾਫ ਤੀਜੀ ਵਾਰ NSA ਲਾਉਣ, ਉਹਨਾਂ ਨੂੰ ਪੈਰੋਲ ਨਾ ਦੇਣ ਔਰ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ ਤੇ ਤੀਜੀ ਵਾਰ NSA ਲਾਉਣ ਦੇ ਮਾਮਲੇ ਦੇ ਨੂੰ ਜਿਹੜਾ ਚੈਲੰਜ ਕੀਤਾ ਗਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਸ ਬਾਬਤ ਇੱਕ ਸੁਣਵਾਈ ਹੋਈ ਹੈ ਤੇ ਪੰਜਾਬ ਸਰਕਾਰ ਨੇ ਤੱਥਾਂ ਦੇ ਨਾਲ ਅਜਿਹੇ ਦਸਤਾਵੇਜ਼ ਜਾਂ ਅਜਿਹੇ ਫੈਕਟਸ ਜਿਹੜੇ ਨੇ ਉਹ ਹਾਈ ਕੋਰਟ ਅੱਗੇ ਰੱਖੇ ਨੇ, ਜਿਨ੍ਹਾਂ ਦੇ ਆਧਾਰ ਤੇ ਇਹ ਦਾਅਵਾ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ। ਦਰਅਸਲ ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਨੁਪਮ ਗੁਪਤਾ ਨੇ ਚੀਫ ਜਸਟਿਸ ਦੀ ਅਗਵਾਈ ਵਾਲੇ ਬੈਂਚ ਨੂੰ ਦੱਸਿਆ, ਬੈਂਚ ਦੇ ਅੱਗੇ ਦੋ ਅਜਿਹੇ ਫੈਕਟ ਰੱਖੇ ਜਿਨ੍ਹਾਂ ਦੇ ਆਧਾਰ ਤੇ ਦਾਅਵਾ ਕੀਤਾ ਗਿਆ ਕਿ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਤਾਂ ਉਹ ਅਮਨ ਕਾਨੂੰਨ ਦੀ ਸਥਿਤੀ ਲਈ ਖਤਰਾ ਬਣ ਜਾਂਦੇ ਨੇ। ਖਾਸ ਤੌਰ ਤੇ ਜਾਣਕਾਰੀ ਜਿਸ ਤਰ੍ਹਾਂ ਦੀ ਮੰਗੀ ਗਈ ਸੀ, ਉਸ ਤਰ੍ਹਾਂ ਦੇ ਫੈਕਟਸ ਜਿਹੜੇ ਨੇ ਅਨੁਪਮ ਗੁਪਤਾ ਨੇ ਅਦਾਲਤ ਅੱਗੇ ਰੱਖੇ। ਇਸ ਦੇ ਵਿੱਚ ਸਭ ਤੋਂ ਪਹਿਲਾ ਫੈਕਟ ਇਹ ਰੱਖਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਦੇ Canada ਬੇਸਡ ਗੈਂਗਸਟਰ ਅਰਸ਼ ਡੱਲਾ ਨਾਲ ਸੰਬੰਧ ਹਨ, ਉਹ ਉਹਨਾਂ ਦੇ ਨਾਲ ਸੰਪਰਕ ਵਿੱਚ ਸੀਗੇ ਔਰ ਅਰਸ਼ ਡੱਲਾ ਨੂੰ ਭਾਰਤ ਸਰਕਾਰ ਵੱਲੋਂ ਅੱਤਵਾਦੀ ਗਰਦਾਨਿਆ ਗਿਆ ਤੇ ਇਹ ਦਾਅਵਾ ਕੀਤਾ ਗਿਆ ਕਿ ਅੰਮ੍ਰਿਤਪਾਲ ਦੇ ਜਿਨ੍ਹਾਂ ਗੈਂਗਸਟਰਾਂ ਔਰ ਅੱਤਵਾਦੀ ਸੰਗਠਨਾਂ ਨਾਲ ਸੰਬੰਧ ਨੇ, ਉਹਨਾਂ ਨੇ ਇੱਕ ਹਿੱਟ ਲਿਸਟ ਤਿਆਰ ਕੀਤੀ ਹੈ ਜਿਸ ਦੇ ਵਿੱਚ 15 ਲੋਕ ਸ਼ਾਮਲ ਨੇ। ਇਸ ਹਿੱਟ ਲਿਸਟ ਦੇ ਵਿੱਚ ਉਹ ਵਿਅਕਤੀ ਸ਼ਾਮਲ ਨੇ ਜਿਹੜੇ ਪ੍ਰਿੰਸੀਪਲੀ ਜਾਂ ਪੋਲੀਟੀਕਲੀ ਆਈਡੀਓਲੋਜੀ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਨੇ। ਇਸ ਦੇ ਵਿੱਚ ਐਗਜ਼ਾਮਪਲ ਦਿੱਤੀ ਗਈ ਹੈ ਗੁਰਪ੍ਰੀਤ ਸਿੰਘ ਹਰੀਨੌ, ਜਿਨ੍ਹਾਂ ਦਾ ਪਿਛਲੇ ਦਿਨਾਂ ਦੇ ਵਿੱਚ ਕਤਲ ਹੋਇਆ, ਤੇ ਸੁਖਰਾਜ ਸਿੰਘ। ਔਰ ਸਰਕਾਰੀ ਵਕੀਲ ਨੇ ਇਹ ਕਿਹਾ ਕਿ ਜਿਹੜਾ ਜਵਾਬਨਾਮਾ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ ਗਿਆ, ਉਸ ਦੇ ਅੰਕ 1 ਤੋਂ ਲੈ ਕੇ 4 ਤੱਕ ਜਿਹੜੀ ਸਬਮਿਸ਼ਨ ਕੀਤੀ ਗਈ ਹੈ, ਉਸ ਦੇ ਵਿੱਚ ਪੂਰਾ ਵੇਰਵਾ ਦਿੱਤਾ ਗਿਆ ਕਿ ਹਿੱਟ ਲਿਸਟ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਲ ਨੇ।
ਤੇ ਦਾਅਵਾ ਇਹ ਕੀਤਾ ਗਿਆ ਕਿ ਅੰਮ੍ਰਿਤਪਾਲ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ RS Cheema ਨੇ ਇਸ ਚੀਜ਼ ਨੂੰ ਚੈਲੰਜ ਨਹੀਂ ਕੀਤਾ ਕਿ ਜਿਹੜੇ ਉਹ ਫੈਕਟਸ ਦਿੱਤੇ ਗਏ ਨੇ ਉਸ ਨੂੰ ਕਿਸੇ ਤਰ੍ਹਾਂ ਦੀ ਚੁਣੌਤੀ ਨਹੀਂ ਦਿੱਤੀ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਅਰਸ਼ ਡੱਲਾ ਔਰ ਕਈ ਤਰ੍ਹਾਂ ਦੇ ਹੋਰ ਲੋਕਾਂ ਨਾਲ ਸਬੰਧ ਨੇ, ਜਿਨ੍ਹਾਂ ਨੇ ਬਕਾਇਦਾ ਇੱਕ ਹਿੱਟ ਲਿਸਟ ਬਣਾਈ ਹੋਈ ਹੈ। ਸੋ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਤਾਂ ਉਹਨਾਂ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਇਹ ਤਾਂ ਇੱਕ ਕਾਰਨ ਜਿਹੜਾ ਦੱਸਿਆ ਗਿਆ। ਦੂਜਾ ਕਾਰਨ ਇੱਕ FIR ਦੱਸੀ ਗਈ ਹੈ UAPA ਦੇ ਤਹਿਤ, ਜਿਹੜੀ 10 ਅਕਤੂਬਰ 2024 ਨੂੰ ਕੋਟਕਪੁਰਾ ਦੇ ਵਿੱਚ ਤੱਕ ਜਿਹੜੀ ਹੈ ਐਡਮਿਟ ਹੋਈ ਸੀ। ਇਸ FIR ਦੇ ਵਿੱਚ UAPA ਦੀਆਂ ਧਾਰਾਵਾਂ ਲਾਈਆਂ ਗਈਆਂ ਨੇ ਔਰ ਇਹ ਵੀ ਕਲੇਮ ਕੀਤਾ ਗਿਆ ਹੈ ਕਿ 9 ਜਨਵਰੀ 2023 ਨੂੰ ਭਾਰਤ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਅਰਸ਼ ਡੱਲਾ ਨੂੰ ਇੱਕ ਖਤਰਨਾਕ ਅੱਤਵਾਦੀ ਦੱਸਿਆ ਗਿਆ, ਜਿਹੜਾ ਕਿ ਫਿਰੌਤੀਆਂ ਲੈਣ, ਕਤਲ ਕਰਵਾਉਣ ਔਰ ਸਰਹੱਦ ਪਾਰ ਤੋਂ ਹਥਿਆਰਾਂ ਦੀ ਸਮਗਲਿੰਗ ਦੇ ਵਿੱਚ ਸ਼ਾਮਲ ਸੀ। ਤੇ ਇਸੇ ਤਰ੍ਹਾਂ ਅੱਗੇ ਉਹਨਾਂ ਦਾ ਸਬੰਧ Canada ਦੇ ਵਿੱਚ 2024 ਦੇ ਦੌਰਾਨ ਮਾਰੇ ਗਏ ਖਾਲਿਸਤਾਨੀ ਕਾਰਕੁਨ ਹਰਦੀਪ ਸਿੰਘ ਨਿੱਝਰ ਦੇ ਨਾਲ ਵੀ ਜੋੜਿਆ ਗਿਆ। ਇਹੀ ਸਬੰਧ ਅੱਗੇ ਜਾ ਕੇ ਯੂਕੇ ਦੇ ਖਾਲਿਸਤਾਨੀ ਕਾਰਕੁਨ, ਜਿਨ੍ਹਾਂ ਦੀ ਭੇਦਭਰੀ ਤਰੀਕੇ ਨਾਲ ਮੌਤ ਹੋ ਗਈ ਸੀ, ਅਵਤਾਰ ਸਿੰਘ ਖੰਡਾ, ਉਹਨਾਂ ਦੇ ਨਾਲ ਵੀ ਅੱਗੇ ਇਹ ਸਬੰਧ ਜੋੜੇ ਗਏ ਆ। ਸੋ ਇਸ ਤਰ੍ਹਾਂ ਦੇ ਫੈਕਟਸ ਲੈ ਕੇ ਪੰਜਾਬ ਸਰਕਾਰ ਨੇ ਕਲੇਮ ਕੀਤਾ ਕਿ ਜੇਕਰ ਅੰਮ੍ਰਿਤਪਾਲ ਬਾਹਰ ਆਉਂਦੇ ਨੇ ਤਾਂ ਜਿਹੜੀ ਉਹਨਾਂ ਦੇ ਗਰੁੱਪ ਵੱਲੋਂ ਹਿੱਟ ਲਿਸਟ ਤਿਆਰ ਕੀਤੀ ਗਈ ਹੈ, ਉਸ ਨਾਲ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਪੰਜਾਬ ਦੀ ਅਮਨ ਕਾਨੂੰਨ ਨੂੰ ਖਤਰਾ ਹੋ ਸਕਦਾ ਹੈ। ਤੇ ਇਹੀ ਨਹੀਂ, ਜਿੱਦਾਂ ਅਰਸ਼ ਡੱਲਾ ਦੇ ਨਾਲ ਸੰਬੰਧ ਜੋੜਿਆ ਗਿਆ, ਉਸੇ ਤਰ੍ਹਾਂ ਕਥਿਤ ਗੈਂਗਸਟਰ ਜੈਪਾਲ ਭੁੱਲਰ ਦੇ ਨਾਲ ਵੀ ਸੰਬੰਧ ਜੋੜਿਆ ਗਿਆ ਤੇ ਇਹ ਕਲੇਮ ਕੀਤਾ ਗਿਆ ਕਿ ਅਰਸ਼ ਡੱਲਾ ਔਰ ਅੰਮ੍ਰਿਤਪਾਲ ਸਿੰਘ ਕਤਲ ਦੇ ਕੇਸ ਵਿੱਚ ਨਾਮਜ਼ਦ ਨੇ। ਉਹਨਾਂ ਦੇ ਖਿਲਾਫ ਇੱਕ ਗਵਾਹ ਦੇ ਬਿਆਨ ਨੂੰ ਵੀ ਆਧਾਰ ਬਣਾਇਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਸ ਦੇ ਹਵਾਲੇ ਨਾਲ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਅਰਸ਼ ਡੱਲਾ ਨਾਲ ਜੰਗੀ ਐਪ ਦੇ ਰਾਹੀਂ ਸੰਪਰਕ ਵਿੱਚ ਸੀਗਾ ਔਰ ਗੁਰਪ੍ਰੀਤ ਸਿੰਘ ਹਰੀਨੌ ਦੇ ਕਜ਼ਨ ਸੁਖਪ੍ਰੀਤ ਦੇ ਬਿਆਨ ਦਾ ਵੀ ਹਵਾਲਾ ਦਿੱਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹਰੀਨੌ ਨੇ ਅਜਨਾਲਾ ਥਾਣੇ ਦੀ ਘਟਨਾ ਤੋਂ ਬਾਅਦ ਅੰਮ੍ਰਿਤਪਾਲ ਦੇ ਨਾਲ ਮਤਭੇਦ ਵਾਲੇ ਵਿਚਾਰ ਪ੍ਰਗਟਾਏ ਸੀਗੇ, ਜਿਸ ਕਾਰਨ ਉਹ ਉਹਨਾਂ ਦੇ ਨਿਸ਼ਾਨੇ ਤੇ ਆ ਗਿਆ। ਸੋ ਅੱਤਵਾਦੀਆਂ ਤੇ ਗੈਂਗਸਟਰਾਂ ਨਾਲ ਸੰਬੰਧ ਹੋਣ, ਹਿੱਟ ਲਿਸਟ ਵਿਚਲੇ ਵਿਅਕਤੀਆਂ ਨੂੰ ਖਤਰਾ ਹੋਣ ਦੇ ਕਾਰਨ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਇਹ ਸਬਮਿਸ਼ਨ ਅਜੇ ਵੀ ਕੋਰਟ ਦੇ ਵਿੱਚ ਜਾਰੀ ਸੀ। ਸੋ ਬੁੱਧਵਾਰ ਨੂੰ ਅਦਾਲਤ ਦੇ ਵਿੱਚ ਸਰਕਾਰ ਨੇ ਆਪਣੀਆਂ ਇਹ ਦਲੀਲਾਂ ਰੱਖੀਆਂ, ਆਪਣੇ ਜਵਾਬ ਦੇ ਰਾਹੀਂ ਫੈਕਟਸ ਰੱਖੇ ਤੇ ਅੱਜ ਉਹਨਾਂ ਦੀ ਕਨਕਲੂਜਨ ਹੋਣੀ ਹੈ। ਅੱਜ ਪੂਰੀ ਤਰ੍ਹਾਂ ਜਿਹੜੀ ਸਰਕਾਰ ਦੇ ਕੋਲ ਫੈਕਟਸ ਨੇ ਅੰਮ੍ਰਿਤਪਾਲ ਬਾਰੇ ਜਾਂ ਸਰਕਾਰ ਜਿਹੜੇ ਫੈਕਟਸ ਨੂੰ ਕਲੇਮ ਕਰਦੀ ਹੈ, ਉਹ ਅਦਾਲਤ ਦੇ ਵਿੱਚ ਰੱਖੇ ਜਾਣੇ ਆ। ਸੋ ਮੋਟੇ ਤੌਰ ਤੇ ਇਹ ਦੋ ਮੁੱਖ ਕਾਰਨ ਜਿਹੜੇ ਨੇ ਉਹ ਦੱਸੇ ਗਏ ਹੈ। ਪਹਿਲਾ, ਅੰਮ੍ਰਿਤਪਾਲ ਸਿੰਘ ਦਾ ਗੈਂਗਸਟਰਾਂ ਔਰ ਅੱਤਵਾਦੀਆਂ ਦੇ ਨਾਲ ਸੰਬੰਧ ਹੋਣੇ, ਉਹਨਾਂ ਦਾ ਨਾਮ ਬਕਾਇਦਾ ਅਰਸ਼ ਡੱਲਾ ਦੇ ਨਾਲ, ਜੈਪਾਲ ਭੁੱਲਰ ਗੈਂਗ ਦੇ ਨਾਲ, ਹਰਦੀਪ ਨਿੱਝਰ ਦੇ ਨਾਲ ਸੰਪਰਕ ਹੋਣਾ, ਅਵਤਾਰ ਸਿੰਘ ਖੰਡਾ ਦੇ ਨਾਲ ਸੰਪਰਕ ਹੋਣਾ, ਇਹ ਇਸ ਤਰ੍ਹਾਂ ਦੇ ਹਵਾਲੇ ਦਿੱਤੇ ਗਏ ਹੈ। ਔਰ ਉਸ ਦੇ ਨਾਲ ਨਾਲ ਉਹਨਾਂ ਦੇ ਗਰੁੱਪ ਵੱਲੋਂ ਇੱਕ ਹਿੱਟ ਲਿਸਟ ਜਿਹੜੀ ਤਿਆਰ ਕੀਤੀ ਗਈ ਹੈ, ਉਸ ਦਾ ਵੀ ਜ਼ਿਕਰ ਕੀਤਾ ਗਿਆ ਹੈ ਔਰ ਉਸ ਦੇ ਵਿੱਚੋਂ ਗੁਰਪ੍ਰੀਤ ਸਿੰਘ ਹਰੀਨੌ, ਉਹਨਾਂ ਦਾ ਨਾਂ ਵੀ ਇਸ ਲਿਸਟ ਦੇ ਵਿੱਚ ਸ਼ਾਮਲ ਸੀ ਔਰ ਉਹਨਾਂ ਦਾ ਬਕਾਇਦਾ ਕਤਲ ਹੋਇਆ ਤੇ ਕਤਲ ਦੇ ਮਾਮਲੇ ਦੇ ਵਿੱਚ ਅਰਸ਼ ਡੱਲਾ ਔਰ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਨਾਮਜ਼ਦ ਹੈ। ਔਰ ਦੂਸਰਾ ਜਿਹੜੀ ਉਹਨਾਂ ਦੇ ਖਿਲਾਫ UAPA ਦਾ ਕੇਸ ਕੋਟਕਪੁਰਾ ਦੇ ਵਿੱਚ ਦਰਜ ਹੈ, ਉਸ ਦਾ ਵੀ ਜ਼ਿਕਰ ਕੀਤਾ ਗਿਆ। ਸੋ ਇਹ ਦੋ ਵੱਡੇ ਕਾਰਨ ਨੇ ਜਿਹਦੇ ਕਰਕੇ ਸਰਕਾਰ ਕਲੇਮ ਕਰ ਰਹੀ ਹੈ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੱਤਾ ਜਾਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਦੂਜੀ ਖਬਰ ਦੀ। ਦੂਜੀ ਪੰਥਕ ਖਬਰ ਦਮਦਮੀ ਟਕਸਾਲ ਦੇ ਨਾਲ ਜੁੜੀ ਹੋਈ ਹੈ। ਦਮਦਮੀ ਟਕਸਾਲ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਿੱਖ ਧਰਮ ਦੀ ਬਹੁਤ ਵੱਡੀ ਪ੍ਰਚਾਰਕ ਸੰਸਥਾ ਹੈ ਔਰ ਬਾਬਾ ਦੀਪ ਸਿੰਘ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੱਕ ਵੱਡੇ ਮਹਾਨ ਸਿੱਖ ਲੀਡਰ ਇਸ ਸੰਸਥਾ ਨੂੰ ਲੀਡ ਕਰਦੇ ਰਹੇ ਨੇ। ਅੱਜ ਕੱਲ੍ਹ ਇਸ ਸੰਸਥਾ ਦੇ ਲੀਡਰ ਜਾਂ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਹਨ। ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਅਗਵਾਈ ਦੇ ਵਿੱਚ ਟਕਸਾਲ ਜਿਸ ਤਰ੍ਹਾਂ ਦਾ ਪੋਲੀਟੀਕਲ ਅਲਾਈਨਮੈਂਟ ਚਲਾ ਕੇ ਚੱਲ ਰਹੀ ਹੈ, ਉਸ ਨੂੰ ਲੈ ਕੇ ਵਿਵਾਦ ਖੜ੍ਹੇ ਹੋਏ ਹੈ। ਟਕਸਾਲ ਦੇ ਵੱਲੋਂ ਮੁੰਬਈ ਦੇ ਵਿੱਚ, ਨਵੀਂ ਮੁੰਬਈ ਦੇ ਵਿੱਚ 28 ਫਰਵਰੀ ਤੋਂ 1 ਮਾਰਚ ਤੱਕ 3 ਦਿਨਾਂ ਧਾਰਮਿਕ ਸਮਾਗਮ ਕੀਤਾ ਜਾ ਰਿਹਾ। ਇਹ ਸਮਾਗਮ ਮੁੰਬਈ ਸਰਕਾਰ ਦੇ ਨਾਲ ਮਿਲ ਕੇ ਕੀਤਾ ਜਾ ਰਿਹਾ ਤੇ ਇਹ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਹੈ। ਹੁਣ ਇਸ ਦੇ ਬਾਰੇ ਵਿਵਾਦ ਕੀ ਹੋਇਆ? ਵਿਵਾਦ ਇਹ ਹੋਇਆ ਕਿ ਦਮਦਮੀ ਟਕਸਾਲ ਨੇ ਜਿਹੜੇ ਪੋਸਟਰ ਲਾਏ ਹੈ, ਜਿਹੜੇ ਬੈਨਰ ਲਾਏ ਗਏ ਨੇ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੀਆਂ ਫੋਟੋਆਂ ਲਾਈਆਂ ਗਈਆਂ ਨੇ। ਉਹਨਾਂ ਫੋਟੋਆਂ ਨੂੰ ਲੈ ਕੇ ਇੱਕ ਤਰ੍ਹਾਂ ਦਾ ਪੰਥਕ ਹਲਕਿਆਂ ਦੇ ਵਿੱਚ ਸਵਾਲ ਖੜ੍ਹਾ ਕੀਤਾ ਜਾ ਰਿਹਾ ਕਿ ਦਮਦਮੀ ਟਕਸਾਲ ਕੀ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪਾਲੇ ਚਲੇ ਗਈ? ਵੈਸੇ ਇਹ ਕੋਈ ਅਲਾਈਨਮੈਂਟ ਨਵੀਂ ਨਹੀਂ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਨੇ ਭਾਰਤੀ ਜਨਤਾ ਪਾਰਟੀ ਦਾ ਖੁੱਲ੍ਹ ਕੇ ਸਾਥ ਦਿੱਤਾ ਸੀ ਔਰ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਮਹਾਯੁਤੀ ਗੱਠਜੋੜ ਨੂੰ ਵੋਟਾਂ ਪਵਾਈਆਂ ਸਨ। ਉਸ ਤੋਂ ਬਾਅਦ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ ਜਾਂ ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਵੀ ਦਮਦਮੀ ਟਕਸਾਲ ਵੱਲੋਂ ਕੁਛ ਨਾਂ ਸੁਜੈਸਟ ਕੀਤੇ ਗਏ ਸੀਗੇ, ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਟਿਕਟ ਜਿਨ੍ਹਾਂ ਨੂੰ ਦਿੱਤੀ ਗਈ ਤੇ ਉਹ ਚੋਣ ਲੜੇ ਤੇ ਜਿੱਤੇ ਵੀ। ਤੇ ਚੋਣ ਜਿੱਤਣ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ ਨੇ ਬਾਬਾ ਹਰਨਾਮ ਸਿੰਘ ਖਾਲਸਾ ਨੂੰ, ਉਹਨਾਂ ਦਾ ਇੱਕ ਨਿਕਨੇਮ ਧੁੰਮਾ ਵੀ ਹੈ, ਇਸ ਕਰਕੇ ਉਹਨਾਂ ਨੂੰ ਦੋ ਨਾਮਾਂ ਦੇ ਨਾਲ ਜਾਣਿਆ ਜਾਂਦਾ, ਕਦੇ ਹਰਨਾਮ ਸਿੰਘ ਖਾਲਸਾ ਕਿਹਾ ਜਾਂਦਾ ਤੇ ਕਦੇ ਹਰਨਾਮ ਸਿੰਘ ਧੁੰਮਾ ਵੀ ਕਹਿ ਦਿੱਤਾ ਜਾਂਦਾ। ਜਦੋਂ ਨਗਰ ਕੌਂਸਲ ਦੀਆਂ ਜਾਂ ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਗੱਠਜੋੜ ਨੇ 29 ਦੇ ਵਿੱਚੋਂ 23 ਥਾਵਾਂ ਤੇ ਜਿੱਤ ਹਾਸਲ ਕੀਤੀ। ਤਾਂ ਉਸ ਤੋਂ ਬਾਅਦ ਬਾਬਾ ਹਰਨਾਮ ਸਿੰਘ ਖਾਲਸਾ ਨੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਦੇਵੇਂਦਰ ਫੜਨਵੀਸ, ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਔਰ ਕਿਹਾ ਕਿ ਔਰ ਦੱਸਿਆ ਕਿ ਉਹਨਾਂ ਦੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਰਿਕਮੈਂਡ ਕੀਤੇ ਉਮੀਦਵਾਰ ਹੈ, ਉਹ ਵੀ ਚੰਗੀ ਗਿਣਤੀ ਦੇ ਵਿੱਚ ਜਿੱਤ ਕੇ ਸਾਹਮਣੇ ਆਏ। ਬਾਬਾ ਹਰਨਾਮ ਸਿੰਘ ਖਾਲਸਾ ਤੇ ਟਕਸਾਲ ਇਹ ਗੱਲ ਦੇ ਧਾਰਨੀ ਰਹੇ ਨੇ ਕਿ ਉਹ ਪੰਥ ਲਈ ਜਿਹੜਾ ਕੁਛ ਚੰਗਾ ਪਾਰਟੀ ਕੋਈ ਚੰਗਾ ਕਰ ਰਹੀ ਹੈ, ਉਸ ਦੀ ਸਪੋਰਟ ਉਹ ਕਰਦੇ ਨੇ। ਪਰ ਉਹਨਾਂ ਦਾ ਇਸ ਨੂੰ ਲੈ ਕੇ ਵਿਰੋਧ ਹੋ ਰਿਹਾ ਕਿ ਜਿੱਥੇ ਇੱਕ ਪਾਸੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਸਿੱਖ ਲੀਡਰ ਨੇ, ਉਹ ਇਹ ਕਲੇਮ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਔਰ RSS ਸਿੱਖਾਂ ਨੂੰ ਅਸਿਮੀਲੇਟ ਕਰਨ ਦੀ, ਆਪਣੇ 'ਚ ਸ਼ਾਮਲ ਕਰਨ ਦੀ ਜਾਂ ਹਿੰਦੂ ਸਾਬਤ ਕਰਨ ਦੇ ਵਿੱਚ ਲੱਗੇ ਹੋਏ ਆ, ਉੱਥੇ ਦਮਦਮੀ ਟਕਸਾਲ ਵਰਗੀ ਵਕਾਰੀ ਪ੍ਰਚਾਰਕ ਸੰਸਥਾ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਖੜ੍ਹਨਾ ਕਿੰਨਾ ਕੁ ਜਾਇਜ਼ ਹੈ। ਸੋ ਇਹ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ। ਇਹ ਬੈਨਰ ਜਿਹੜੇ ਨੇ, ਇਸ ਬੈਨਰ ਨੂੰ ਲੈ ਕੇ ਵਿਵਾਦ ਹੋ ਰਿਹਾ। ਇਸ ਦੇ ਉੱਤੇ ਖਬਰਾਂ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਔਰ ਖਬਰ ਜਿਹੜੀ ਹੈ ਹਿੰਦੁਸਤਾਨ ਟਾਈਮਸ ਦੇ ਪੱਤਰਕਾਰ, ਅੰਮ੍ਰਿਤਸਰ ਤੋਂ ਪੱਤਰਕਾਰ ਸੁਰਜੀਤ ਸਿੰਘ ਹੁਣਾਂ ਨੇ ਖਬਰ ਕੀਤੀ ਹੈ। ਤੋ ਸੁਰਜੀਤ ਸਿੰਘ ਹੁਣਾਂ ਦੀ ਖਬਰ ਦੇ ਵਿੱਚ ਇੱਕ ਪਾਰਟ ਹੋਰ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਦੀ ਇੱਕ ਫੋਟੋ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੋਈ ਕਿਸੇ ਖਾਸ ਰਿਚੁਅਲ ਕਰਦੇ ਨਜ਼ਰ ਆ ਰਹੇ ਹੈ, ਕਿਸੇ ਜਿਵੇਂ ਪੱਥਰ ਦੇ ਉੱਤੇ ਉਹ ਹਾਰ ਪਹਿਨਾ ਰਹੇ ਹੋਣ, ਇਸ ਤਰ੍ਹਾਂ ਦੀ ਉਹ ਫੋਟੋ ਹੈ। ਤੇ ਉਸ ਦਾ ਵੀ ਕਾਫੀ ਜਿਹੜਾ ਹੈ ਪ੍ਰਚਾਰ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ, ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ। ਇਸ ਦੇ ਖਿਲਾਫ ਤਖਤ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਇੱਕ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ, ਜਿਹੜਾ ਸੰਤ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਫੇਸਬੁੱਕ ਦੇ ਅਫੀਸ਼ੀਅਲ ਪੇਜ ਦੇ ਉੱਤੇ ਉਹ ਪ੍ਰੈਸ ਨੋਟ ਪਾਇਆ ਗਿਆ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਹਰਨਾਮ ਸਿੰਘ ਖਾਲਸਾ ਸਿੱਖੀ ਦਾ ਪ੍ਰਚਾਰ ਦੇਸ਼ ਵਿਦੇਸ਼ ਦੇ ਵਿੱਚ ਕਰਦੇ ਨੇ। ਉਹਨਾਂ ਦੀ ਜਸ਼ ਤੋਂ, ਉਹਨਾਂ ਦੀ ਸ਼ੋਭਾ ਤੋਂ ਤੰਗ ਪਰੇਸ਼ਾਨ ਹੋ ਕੇ ਕੁਝ ਲੋਕ ਉਹਨਾਂ ਦੇ ਖਿਲਾਫ ਝੂਠਾ ਪ੍ਰਚਾਰ ਕਰਦੇ ਨੇ, ਤਾਂ ਉਹ ਪ੍ਰਚਾਰ ਜਿਹੜਾ ਹੈ ਸਹਿਣ ਨਹੀਂ ਕੀਤਾ ਜਾਏਗਾ। ਇਸ ਤਰ੍ਹਾਂ ਦੀ ਔਰ ਸੰਗਤਾਂ ਨੂੰ ਅਗਾਹ ਕੀਤਾ ਗਿਆ ਹੈ, ਸੰਗਤ ਨੂੰ ਅਗਾਹ ਕੀਤਾ ਗਿਆ ਹੈ ਕਿ ਉਹ ਇਸ ਤਰ੍ਹਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ। ਸੋ ਇਸ ਤਰ੍ਹਾਂ ਦਾ ਸਪਸ਼ਟੀਕਰਨ ਵੀ ਦਿੱਤਾ ਗਿਆ ਹੈ ਕਿ ਉਹ ਜਿਵੇਂ ਪੱਥਰ ਦੀ ਪੂਜਾ ਕਰ ਰਹੇ ਹੋਣ, ਇਸ ਤਰ੍ਹਾਂ ਦਾ ਜਿਹੜੇ ਹੈ ਉਹ ਫੋਟੋ ਦੀ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਕਿ ਫੋਟੋ ਉਹ ਅਸਲੀ ਹੈ ਜਾਂ AI ਰਾਹੀਂ ਜਨਰੇਟ ਕੀਤੀ ਗਈ ਹੈ, ਪਰ ਇਹ ਖਬਰ ਇੱਕ ਹਿੰਦੁਸਤਾਨ ਟਾਈਮਜ਼ ਦੇ ਵਿੱਚ ਲੱਗੀ ਹੈ, ਜਿਸ ਦੇ ਵਿੱਚ ਇਹ ਕਲੇਮ ਕੀਤਾ ਗਿਆ ਹੈ ਕਿ ਉਹ ਪੱਥਰ ਦੇ ਉੱਤੇ ਹਾਰ ਪਹਿਨਾਉਣ ਵਾਲੀ ਫੋਟੋ ਜਿਹੜੀ ਹੈ ਲੱਗੀ ਹੈ, ਉਸ ਫੋਟੋ ਦੇ ਵਾਇਰਲ ਹੋਣ ਦਾ ਭਾਵੇਂ ਕਿ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਪ੍ਰੈਸ ਨੋਟ ਦੇ ਵਿੱਚ ਸਿੱਧੇ ਤੌਰ ਤੇ ਹਵਾਲਾ ਨਹੀਂ ਹੈ, ਪਰ ਕਿਹਾ ਜਾ ਰਿਹਾ ਕਿ ਕੁਝ ਤਸਵੀਰਾਂ ਉਹਨਾਂ ਦੀਆਂ ਇਸ ਤਰ੍ਹਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਪ੍ਰਚਾਰ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ, ਉਸ ਪ੍ਰਚਾਰ ਦੀ ਪੰਜ ਪਿਆਰਿਆਂ ਵੱਲੋਂ ਪ੍ਰੈਸ ਨੋਟ ਰਾਹੀਂ ਨਿੰਦਾ ਕੀਤੀ ਗਈ ਹੈ। ਸੋ ਇਹ ਦੂਜੀ ਖਬਰ ਸੀ ਕਿ ਦਮਦਮੀ ਟਕਸਾਲ ਦੇ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਾਂ ਨੂੰ ਲੈ ਕੇ ਪੰਥਕ ਹਲਕਿਆਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਔਰ ਦਮਦਮੀ ਟਕਸਾਲ ਦਾ ਇਹੀ ਦਲੀਲ ਹੈ ਕਿ ਉਹ ਸਿੱਖ ਧਰਮ, ਸਿੱਖ ਪੰਥ ਔਰ ਸਿੱਖਾਂ ਦੇ ਲਈ, ਜਿਹੜੇ ਪੰਜਾਬ ਤੋਂ ਬਾਹਰ ਵਸਦੇ ਸਿੱਖ ਨੇ, ਜਿੱਥੇ ਜਿੱਥੇ ਕੋਈ ਪਾਰਟੀ ਜਾਂ ਸਰਕਾਰ ਉਹਨਾਂ ਦੇ ਲਈ ਕੁਝ ਚੰਗਾ ਕਰਦੀ ਹੈ, ਉਸ ਦੇ ਲਈ ਉਹ ਸਪੋਰਟ ਕਰ ਰਹੇ ਨੇ। ਧੰਨਵਾਦ।